ਹੱਲ ਅੱਜ ਭੈਣ ਭਰਾਵੋ ਆਪਾਂ ਕੱਢ ਲਿਆ ਏ। ਕੱਢਿਆ ਆਹ ਬਾਈ ਨੇ ਹੱਲ ਆ। ਕਾਹਦਾ ਹੱਲ ਆ? ਜੇ ਤੁਹਾਡੇ ਵਾਲ ਝੜਦੇ ਨੇ ਜਾਂ ਸਮੇਂ ਤੋਂ ਪਹਿਲਾਂ ਚਿੱਟੇ ਹੁੰਦੇ ਨੇ, ਸਿੱਕਰੀ ਪੈ ਗਈ, ਸਾਰੀਆਂ ਮਤਲਬ ਗੱਲਾਂ ਬਾਤਾਂ ਹੱਲ ਹੋ ਜਾਣਗੀਆਂ ਤੁਹਾਡੀਆਂ, ਘਬਰਾਉਣ ਦੀ ਲੋੜ ਨਹੀਂ। ਪਿੰਡ ਲੌਂਗੋਵਾਲ 'ਚ ਖੜ੍ਹੇ ਆ, ਕਿਵੇਂ ਕੰਮ ਕਰਦੇ ਨੇ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ ਆ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਫੋਲੋ ਵੀ ਜਰੂਰ ਕਰ ਲਿਓ। ਹਾਂਜੀ ਬਾਈ ਜੀ, ਦੱਸੋ।
ਬਾਈ ਜੀ, ਆਪਣੇ ਕੋਲੇ ਬਿਲਕੁਲ ਆਰਗੈਨਿਕ ਤੇਲ ਨੇ। ਇਹ ਬਾਈ ਜੀ ਹੈਗਾ ਨਿੰਮ ਦਾ ਤੇਲ, ਪੂਰਾ ਨੈਚੁਰਲ ਤਰੀਕੇ ਨਾਲ ਪ੍ਰੋਸੈਸ ਕੀਤਾ ਹੋਇਆ ਹੈਗਾ, ਠੀਕ ਹੈ, ਪੂਰਾ ਟੌਪ ਕਲਾਸ ਤੇਲ ਹੈਗਾ, ਠੀਕ ਹੈ। ਅਗਰ ਤੁਹਾਡੇ ਵਾਲ ਝੜਦੇ ਨੇ, ਜੜ੍ਹਾਂ ਕਮਜ਼ੋਰ ਨੇ, ਜਾਂ ਮੰਨ ਕੇ ਚੱਲੋ ਵੀ ਫੰਗਸ ਹੈ, ਫੰਗਸ ਦੀ ਪ੍ਰੋਬਲਮ ਨੂੰ ਨਿੰਮ ਬਿਲਕੁਲ ਜੜ੍ਹੋਂ ਪੱਟ ਦੂਗਾ, ਠੀਕ ਹੈ। ਇਹ ਜਿਹੜਾ ਤੇਲ ਹੈ, ਇਹ ਹੈਗਾ ਬਾਈ ਜੀ ਪਿਆਜ਼ ਦਾ ਤੇਲ। ਤੁਹਾਡੇ ਮੰਨ ਕੇ ਚੱਲੋ ਪ੍ਰੋਪਰ ਜੂੜਾ ਨਹੀਂ ਹੋ ਰਿਹਾ, ਪ੍ਰੋਪਰ ਭੈਣਾਂ ਦੇ ਗੁੱਤ ਨਹੀਂ ਹੋ ਰਹੀ, ਕਿਉਂਕਿ ਨਿੱਕੇ ਨਿੱਕੇ ਵਾਲ, ਮਾਈਂਡ ਨਾ ਕਰਿਓ, ਬਿਊਟੀ ਪਾਰਲਰਾਂ ਦੇ ਵਿੱਚ ਜਾ ਜਾ ਕੇ ਆਪਾਂ ਇਹੋ ਜਿਹੇ ਸਟ੍ਰੇਟਡ, ਇਹੋ ਜਿਹਾ ਕੁਝ ਕਰਵਾ ਲੈਂਦੇ ਆ, ਵਾਲ 2-4 ਸਾਲਾਂ ਦੇ ਵਿੱਚ ਖਤਮ ਹੀ ਕਰ ਲੈਂਦੇ ਆ। ਤਾਂ ਉਹਨਾਂ ਦੀ ਮਜ਼ਬੂਤੀ ਦੇ ਲਈ ਬਾਈ ਜੀ ਪਿਆਜ਼ ਦਾ ਤੇਲ ਬਣਾਇਆ ਆਪਾਂ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਹਾਂ, ਬਿਊਟੀ ਪਾਰਲਰਾਂ ਤੋਂ ਸਾਫ਼ ਸਫਾਈ ਵਾਲਾਂ ਦੀ ਕਰਵਾਓ, ਸੈੱਟ ਕਰਾਓ, ਪਰ ਤੁਸੀਂ ਤੇਲ ਹੈ ਜਿਹੜਾ ਉਹ ਆਰਗੈਨਿਕ ਹੀ ਲਾਓ।
ਲੈ ਵੀ, ਆਰਗੈਨਿਕ ਤੇਲ ਨੇ ਇਹ। ਬਾਈ ਹੁਣੀ ਤਿਆਰ ਕਰਦੇ ਨੇ, ਦੋ ਪ੍ਰਕਾਰ ਦੇ ਨੇ। ਬਾਕੀ ਸਾਬਣ ਬਾਈ, ਆਹ ਸਾਬਣਾਂ ਦੱਸੋ ਇਹਦੇ ਬਾਰੇ।
ਇਹ ਬਾਈ ਜੀ ਨਾਲ ਸਾਬਣਾਂ ਨੇਗੀਆਂ, ਇਸੇ ਸਾਬਣ ਨਾਲ ਇਹ ਸ਼ੈਂਪੂ ਥੋੜਾ ਜਿਹਾ ਟਾਈਮ ਬੰਦ ਕਰਨਾ ਹੈ, ਜਿੰਨਾ ਟਾਈਮ ਸਮੱਸਿਆ ਰਹੂਗੀ। ਇਹ ਨਿੰਮ ਦੀ ਸਾਬਣ ਹੈ, ਇਹ ਐਲੋਵੀਰਾ ਦੀ ਸਾਬਣ ਹੈ, ਠੀਕ ਹੈ। ਇਹ ਚਾਰੇ ਚੀਜ਼ਾਂ ਦਾ ਸੈੱਟ ਆਊਗਾ।
ਠੀਕ ਹੈ। ਕਿੰਨੇ ਪੈਸਿਆਂ ਦਾ ਬਾਈ ਜੀ?
350 ਰੁਪਏ ਦਾ ਸੈੱਟ ਹੈ ਬਾਈ ਜੀ, ਆਨਲਾਈਨ ਡਿਲੀਵਰੀ ਹੈ।
ਆਉਣਾ ਕਿੱਥੇ ਪਊਗਾ ਲੈਣ ਲਈ?
ਜੇ ਤੁਸੀਂ ਲੋਕਲ ਆਉਣਾ, ਸਾਡੇ ਕੋਲ ਪਿੰਡ ਲੌਂਗੋਵਾਲ ਹੈ, ਜ਼ਿਲ੍ਹਾ ਸੰਗਰੂਰ ਹੈ।
ਨੰਬਰ ਸਕਰੀਨ ਤੇ ਚੱਲਦਾ।
ਨੰਬਰ ਸਕਰੀਨ ਤੇ ਚੱਲਦਾ।
ਵੀਡੀਓ ਨੂੰ ਕਰ ਦਿਓ ਸ਼ੇਅਰ, ਬਾਕੀ ਕਰਦੇ ਸਾਰੇ ਤੇ 100% ਗਾਰੰਟੀ ਆ, ਪੈਸੇ ਤੁਹਾਡੇ ਵਾਪਸ ਹੋਣਗੇ ਜੇ ਕੰਮ ਨਾ ਕਰੇ।
ਨਾ ਕਰੂਗਾ ਜੀ, ਪੱਕੀ ਗਾਰੰਟੀ ਹੈ ਬਾਈ ਜੀ।
ਹਾਂ, ਵੀਡੀਓ ਨੂੰ ਕਰ ਦਿਓ ਸ਼ੇਅਰ, ਚੱਕ ਦੋ ਫੱਟੇ ਯਾਰ ਹੁਣ।